ਸਤਿ ਸ੍ਰੀ ਅਕਾਲ ਦੋਸਤੋ, ਸੱਭਿਆਚਾਰ ਤੇ ਵਿਚਾਰ ਪੁਸਤਕ ਦੇ ਵਿੱਚੋਂ ਪੜ੍ਹਦੇ ਹਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਸੱਭਿਆਚਾਰ ਪਦ ਦੀ ਪਰਿਭਾਸ਼ਾ ਦਿਓ। ਸੱਭਿਆਚਾਰ ਸ਼ਬਦ ਅੰਗਰੇਜ਼ੀ ਸ਼ਬਦ ਕਲਚਰ ਦੇ ਅਰਥਾਂ ਦੇ ਵਿੱਚ ਵਰਤਿਆ ਜਾਂਦਾ ਹੈ। ਇਹ ਸ਼ਬਦ ਐਗਰੀਕਲਚਰ ਦੇ ਵਿੱਚੋਂ ਆਇਆ ਹੈ, ਜਿਸ ਦਾ ਅਰਥ ਹੈ ਖੇਤੀਬਾੜੀ। ਖੇਤੀਬਾੜੀ ਕੁਦਰਤੀ ਰੂਪ ਵਿੱਚ ਉੱਘੇ ਰੁੱਖ ਬੂਟਿਆਂ ਅਤੇ ਝਾੜ ਜੰਗਲਾਂ ਤੋਂ ਵੱਖਰੀ ਬਨਸਪਤੀ ਦੇ ਬਾਰੇ ਵਰਤਿਆ ਜਾਣ ਵਾਲਾ ਸ਼ਬਦ ਹੈ। ਕਲਚਰ ਮਨੁੱਖੀ ਕਿਰਤ ਅਤੇ ਮਿਹਨਤ ਦਾ ਪ੍ਰਤੀਕ ਹੈ। ਇਸੇ ਤਰ੍ਹਾਂ ਸੱਭਿਆਚਾਰ ਮਨੁੱਖ ਦਾ ਆਪਣੀ ਕਿਰਤ ਅਤੇ ਮਿਹਨਤ ਦੁਆਰਾ ਸਿਰਜਿਆ ਹੋਇਆ ਚੌਗਿਰਦਾ ਹੈ। ਨੈਕਸਟ ਹੈ, ਅਨੁਕੂਲਨ ਦੀ ਪ੍ਰਕਿਰਿਆ ਕੀ ਹੈ? ਇਸ ਪ੍ਰਕਿਰਿਆ ਰਾਹੀਂ ਸਮਾਜਿਕ ਸੱਭਿਆਚਾਰਕ ਸੰਸਥਾਵਾਂ ਵਿਕਸਿਤ ਹੁੰਦੀਆਂ ਹਨ। ਮਨੁੱਖੀ ਮਨ ਸੁਤੰਤਰ ਹੁੰਦਾ ਹੈ। ਇਹ ਛੇਤੀ ਕਿਤੇ ਸੱਭਿਆਚਾਰਕ ਪਾਬੰਦੀਆਂ ਨੂੰ ਪ੍ਰਵਾਨ ਨਹੀਂ ਕਰਦਾ। ਸਮਾਜ ਆਪਣੀਆਂ ਵੱਖ-ਵੱਖ ਸੰਸਥਾਵਾਂ ਰਾਹੀਂ ਮਨੁੱਖੀ ਵਤੀਰੇ ਨੂੰ ਆਪਣੇ ਅਨੁਕੂਲ ਬਣਾਉਂਦਾ ਹੈ। ਹਰ ਸੱਭਿਆਚਾਰ ਦੀਆਂ ਲੋੜਾਂ ਵੱਖੋ ਵੱਖਰੀਆਂ ਹੁੰਦੀਆਂ ਹਨ। ਇਸ ਕਾਰਨ ਅਨੁਕੂਲਨ ਦੀ ਪ੍ਰਕਿਰਿਆ ਵੀ ਵੱਖੋ ਵੱਖਰੀ ਹੁੰਦੀ ਹੈ। ਨੈਕਸਟ, ਸੱਭਿਆਚਾਰ ਦੇ ਪ੍ਰਮੁੱਖ ਲੱਛਣ ਦੱਸੋ। ਸੱਭਿਆਚਾਰ ਦੇ ਪ੍ਰਮੁੱਖ ਲੱਛਣ ਹੇਠ ਲਿਖੇ ਅਨੁਸਾਰ ਹਨ। ਪਹਿਲਾ, ਸੱਭਿਆਚਾਰ ਵਿਆਪਕ ਵੀ ਹੈ ਅਤੇ ਵਿਸ਼ੇਸ਼ ਵੀ ਹੈ। ਦੂਜਾ, ਸੱਭਿਆਚਾਰ ਸਥਿਰ ਵੀ ਹੈ ਅਤੇ ਪਰਿਵਰਤਨਸ਼ੀਲ ਵੀ ਹੈ। ਤੀਜਾ, ਸੱਭਿਆਚਾਰ ਨੂੰ ਅਭਿਆਸ ਰਾਹੀਂ ਸਿੱਖਿਆ ਜਾਂਦਾ ਹੈ। ਚੌਥਾ, ਸੱਭਿਆਚਾਰ ਪੈਦਾਵਾਰ ਦੀਆਂ ਸ਼ਕਤੀਆਂ ਅਤੇ ਰਿਸ਼ਤਿਆਂ ਦੇ ਟਕਰਾਓ ਦੇ ਵਿੱਚੋਂ ਪੈਦਾ ਹੁੰਦਾ ਹੈ। ਪੰਜਵਾਂ, ਸੱਭਿਆਚਾਰ ਚਿੰਨ੍ਹਾਤਮਕ ਵਰਤਾਰਾ ਹੈ। ਚੌਥਾ, ਭੂਗੋਲਿਕ ਸਥਿਤੀ ਨੇ ਪੰਜਾਬੀਆਂ ਦੇ ਸੁਭਾਅ ਉੱਤੇ ਕੀ ਪ੍ਰਭਾਵ ਪਾਇਆ ਹੈ? ਭਾਰਤ ਦੇ ਉੱਤਰ ਪੱਛਮੀ ਦੁਆਰ 'ਤੇ ਸਥਿਤ ਹੋਣ ਕਾਰਨ 18ਵੀਂ ਸਦੀ ਤੱਕ ਭਾਰਤ ਉੱਤੇ ਜਿੰਨੇ ਵੀ ਹਮਲਾਵਰ ਆਏ, ਉਹ ਸਾਰੇ ਪੰਜਾਬ ਦੇ ਰਸਤੋਂ ਲੰਘ ਕੇ ਹੀ ਆਏ। ਈਰਾਨੀ, ਯੂਨਾਨੀ, ਸੀਥੀਅਨ, ਪਾਰਥੀਅਨ, ਹੂਣਾਂ, ਤੁਰਕਾਂ ਅਤੇ ਮੰਗੋਲਾਂ ਸਭ ਤੋਂ ਪਹਿਲਾਂ ਪੰਜਾਬੀਆਂ ਦੀ ਹੀ ਟੱਕਰ ਹੋਈ। ਇਸ ਕਾਰਨ ਪੰਜਾਬ ਦੇ ਲੋਕ ਬਹਾਦਰ, ਹਠੀਲੇ, ਸਾਹਸੀ ਅਤੇ ਆਤਮ ਵਿਸ਼ਵਾਸੀ ਬਣ ਗਏ। ਪੰਜਾਬ ਕਿਸ ਧਰਤੀ ਨੂੰ ਆਖਿਆ ਜਾਂਦਾ ਹੈ ਤੇ ਕਿਉਂ? ਪੰਜਾਬ ਦਾ ਭੂਗੋਲਿਕ ਸਰੂਪ ਸਦਾ ਬਦਲਦਾ ਰਿਹਾ ਹੈ। ਵੈਦਿਕ ਕਾਲ ਦੇ ਵਿੱਚ ਇਸ ਖਿੱਤੇ ਨੂੰ ਸਪਤ ਸਿੰਧੂ ਕਿਹਾ ਜਾਂਦਾ ਸੀ, ਕਿਉਂਕਿ ਉਸ ਸਮੇਂ ਇਸ ਦੇ ਉੱਤੇ ਸੱਤ ਦਰਿਆ ਵਗਦੇ ਸਨ। ਸਤਲੁਜ, ਬਿਆਸ, ਰਾਵੀ, ਝਨਾਅ, ਜੇਹਲਮ ਦੇ ਨਾਲ ਨਾਲ ਪੂਰਬ ਦੇ ਵੱਲ ਸਰਸਵਤੀ ਅਤੇ ਪੱਛਮ ਦੇ ਵੱਲ ਦਰਿਆ ਸਿੰਧ ਸਥਿਤ ਸੀ। ਮੁਸਲਮਾਨਾਂ ਦੇ ਰਾਜ ਸਮੇਂ ਇਸ ਧਰਤੀ ਦਾ ਨਾਮ ਪੰਜਾਬ ਪੈ ਗਿਆ, ਅਰਥਾਤ ਪੰਜ ਦਰਿਆਵਾਂ ਦੀ ਧਰਤੀ।
ਇਸ ਸਮੇਂ ਤੱਕ ਸਰਸਵਤੀ ਦਰਿਆ ਸੁੱਕ ਗਿਆ ਸੀ ਅਤੇ ਸਿੰਧ ਦਰਿਆ ਦੀ ਧਰਤੀ ਪੰਜਾਬ ਦੇ ਨਾਲੋਂ ਵੱਖ ਹੋ ਗਈ ਸੀ। ਪੰਜਾਬ ਵਿੱਚ ਵਗਣ ਵਾਲੇ ਸਾਰੇ ਦਰਿਆ ਮੁਲਤਾਨ ਤੋਂ 150 ਕਿਲੋਮੀਟਰ ਦੂਰ ਮਿੱਠਨਕੋਟ ਦੇ ਨੇੜੇ ਪੰਜਕਟ ਦੇ ਸਥਾਨ 'ਤੇ ਮਿਲਦੇ ਹਨ। ਅੱਗੇ ਜਾ ਕੇ ਇਹ ਸਿੰਧ ਦਰਿਆ ਦੇ ਵਿੱਚ ਸਮਾਉਂਦੇ ਹਨ। ਪੰਜਾਂ ਦਰਿਆਵਾਂ ਦੀ ਇਸ ਧਰਤੀ ਨੂੰ ਹੀ ਪੰਜਾਬ ਕਿਹਾ ਜਾਂਦਾ ਹੈ, ਪਰੰਤੂ 1947 ਈਸਵੀ ਦੇ ਵਿੱਚ ਪਾਕਿਸਤਾਨ ਬਣ ਜਾਣ ਕਾਰਨ ਪੰਜਾਬ ਦਾ ਵਿਭਾਜਨ ਹੋ ਗਿਆ ਅਤੇ ਹੁਣ ਇਸ ਦੇ ਵਿੱਚ ਕੇਵਲ 2.5 ਦਰਿਆ ਹਨ, ਸਤਲੁਜ, ਬਿਆਸ ਅਤੇ ਅੱਧਾ ਰਾਵੀ। ਭਾਰਤੀ ਪੰਜਾਬ ਦਾ ਪੁਨਰਗਠਨ ਕਦੋਂ ਹੋਇਆ? ਭਾਰਤੀ ਪੰਜਾਬ ਦਾ ਪੁਨਰਗਠਨ 1 ਨਵੰਬਰ 1966 ਈਸਵੀ ਨੂੰ ਹੋਇਆ। ਇਸ ਦਿਨ ਨੂੰ ਨਿਊ ਪੰਜਾਬ ਡੇ ਵੀ ਕਹਿੰਦੇ ਹਨ। ਪੰਜਾਬ ਦੇ ਚੜ੍ਹਦੇ ਪਾਸਿਓਂ ਅੰਬਾਲੇ ਤੱਕ ਦਾ ਸਾਰਾ ਇਲਾਕਾ ਕੱਟ ਕੇ ਹਰਿਆਣੇ ਪ੍ਰਦੇਸ਼ ਦੇ ਵਿੱਚ ਚਲਿਆ ਗਿਆ। ਅਜੋਕਾ ਭਾਰਤੀ ਪੰਜਾਬ ਇੱਕ ਛੋਟਾ ਜਿਹਾ ਖੇਤਰ ਹੈ, ਜਿਸ ਦੇ ਵਿੱਚ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮੋਗਾ, ਫਰੀਦਕੋਟ, ਮੁਕਤਸਰ, ਫਿਰੋਜ਼ਪੁਰ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਪਟਿਆਲਾ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਮੋਹਾਲੀ, ਫਤਿਹਗੜ੍ਹ ਸਾਹਿਬ, ਨਵਾਂ ਸ਼ਹਿਰ ਅਤੇ ਰੋਪੜ ਆਦਿਕ ਜ਼ਿਲ੍ਹੇ ਸ਼ਾਮਲ ਹਨ। ਅਤੇ ਇੱਕ ਨਵਾਂ ਜ਼ਿਲ੍ਹਾ ਮਲੇਰਕੋਟਲਾ ਵੀ ਇਹਦੇ 'ਚ ਐਡ ਹੈ। ਨੈਕਸਟ, ਮਦਰ ਦੇਸ਼ ਕਿਸ ਨੂੰ ਕਿਹਾ ਜਾਂਦਾ ਹੈ? ਮਦਰ ਦੇਸ਼ ਰਾਵੀ ਤੋਂ ਲੈ ਕੇ ਚਨਾਬ ਤੱਕ ਦੇ ਖੇਤਰ ਦਾ ਪੁਰਾਣਾ ਨਾਮ ਸੀ। ਇਸ ਖੇਤਰ ਦੀ ਰਾਜਧਾਨੀ ਸਿਆਲਕੋਟ ਸੀ। ਮਦਰ ਆਰੀਆ ਜਾਤੀ ਦੇ ਇੱਕ ਕਬੀਲੇ ਦਾ ਨਾਮ ਸੀ, ਜਿਸ ਦੇ ਨਾਮ ਉੱਤੇ ਇਸ ਖੇਤਰ ਨੂੰ ਮਦਰ ਦੇਸ਼ ਕਿਹਾ ਜਾਂਦਾ ਸੀ। ਗੁਰੂ ਗੋਬਿੰਦ ਸਿੰਘ ਜੀ ਦੀ ਮਹਾਨ ਰਚਨਾ ਬਚਿੱਤਰ ਨਾਟਕ ਦੇ ਵਿੱਚ ਇਸ ਖੇਤਰ ਦਾ ਨਾਮ ਆਇਆ ਹੈ। ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਨਾਮ ਦੱਸੋ। ਸਾਂਝੇ ਪੰਜਾਬ ਵਿੱਚ ਹੇਠ ਲਿਖੇ ਖੇਤਰਾਂ ਦੇ ਨਾਮ ਪ੍ਰਸਿੱਧ ਸਨ: ਧਨੀ, ਪੋਠੋਹਾਰ, ਬਾਰਾਂ, ਮਾਝਾ, ਦੁਆਬਾ, ਮਾਲਵਾ ਅਤੇ ਦੁਆਬਾ। ਦੇਸ਼ ਵੰਡ ਤੋਂ ਬਾਅਦ ਧਨੀ, ਪੋਠੋਹਾਰ ਅਤੇ ਬਾਰਾਂ ਦੇ ਇਲਾਕੇ ਪਾਕਿਸਤਾਨ ਦੇ ਹਿੱਸੇ ਆ ਗਏ ਅਤੇ ਬਾਕੀ ਖੇਤਰ ਇੱਧਰਲੇ ਪੰਜਾਬ ਦੇ ਵਿੱਚ ਰਹਿ ਗਏ। ਪੰਜਾਬ ਉੱਪਰ ਵਿਦੇਸ਼ੀ ਹਮਲੇ ਕਦੋਂ ਸ਼ੁਰੂ ਹੋਏ?
ਪੰਜਾਬ ਦਾ ਵਰਤਮਾਨ ਇਤਿਹਾਸ ਆਰੀਆ ਲੋਕਾਂ ਦੇ ਇੱਥੇ ਆਗਮਨ ਤੋਂ ਸ਼ੁਰੂ ਹੁੰਦਾ ਹੈ। ਉਹਨਾਂ ਤੋਂ ਪਹਿਲਾਂ ਇੱਥੇ ਦਸਿਊ ਜਾਤੀ ਦੇ ਲੋਕ ਵਸਦੇ ਸਨ। ਆਰੀਆ ਨੇ ਦਸਿਊ ਲੋਕਾਂ ਨੂੰ ਦੱਖਣ ਵੱਲ ਧੱਕ ਦਿੱਤਾ ਅਤੇ ਉਹਨਾਂ ਦੀ ਸੱਭਿਅਤਾ ਨੂੰ ਨਸ਼ਟ ਕਰ ਦਿੱਤਾ। 326 ਈਸਵੀ ਪੂਰਬ ਦੇ ਵਿੱਚ ਸਿਕੰਦਰ ਨੇ ਪੰਜਾਬ ਦੇ ਉੱਤੇ ਹਮਲਾ ਕੀਤਾ। ਉਸ ਸਮੇਂ ਪੰਜਾਬ ਛੋਟੇ-ਛੋਟੇ ਜਨਪਦਾਂ ਦੇ ਵਿੱਚ ਵੰਡਿਆ ਹੋਇਆ ਸੀ। ਸਿਕੰਦਰ ਤੋਂ ਬਾਅਦ ਪੰਜਾਬ ਉੱਤੇ ਸ਼ੱਕ, ਪਾਰਥੀਅਨ, ਕੁਸ਼ਾਨ, ਹੂਣ, ਤੁਰਕ, ਮੰਗੋਲ ਆਦਿਕ ਜਾਤੀਆਂ ਨੇ ਹਮਲੇ ਕੀਤੇ। 12ਵੀਂ ਸਦੀ ਤੋਂ ਲੈ ਕੇ 18ਵੀਂ ਸਦੀ ਤੱਕ ਪੰਜਾਬ ਉੱਤੇ ਮੁਸਲਮਾਨਾਂ ਦੀ ਹਕੂਮਤ ਰਹੀ। 19ਵੀਂ ਸਦੀ ਦੇ ਵਿੱਚ ਇੱਥੇ ਅੰਗਰੇਜ਼ੀ ਰਾਜ ਸਥਾਪਿਤ ਹੋ ਗਿਆ ਅਤੇ 1947 ਵਿੱਚ ਪੂਰੇ ਦੇਸ਼ ਦੇ ਨਾਲ ਨਾਲ ਪੰਜਾਬ ਵੀ ਸੁਤੰਤਰ ਹੋ ਗਿਆ। ਮੁਗਲ ਰਾਜ ਦੀ ਸਥਾਪਨਾ ਦੇ ਨਾਲ ਪੰਜਾਬ ਦੇ ਵਿੱਚ ਕਿਹੜੀ ਕੌਮੀ ਲਹਿਰ ਉੱਭਰੀ? ਮੁਗਲ ਰਾਜ ਦੀ ਸਥਾਪਨਾ ਦੇ ਨਾਲ ਪੰਜਾਬ ਵਿੱਚ ਸਿੱਖ ਧਰਮ ਦੀ ਇੱਕ ਨਵੀਂ ਕੌਮੀ ਲਹਿਰ ਦੇ ਰੂਪ ਦੇ ਵਿੱਚ ਪ੍ਰਗਟ ਹੋਇਆ। ਇਸ ਲਹਿਰ ਦੇ ਮੋਢੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਾ ਜੀਵਨ ਸਮਾਂ 1469 ਤੋਂ 1539 ਈਸਵੀ ਹੈ, ਜਿਨ੍ਹਾਂ ਨੇ ਵਿਦੇਸ਼ੀ ਹਕੂਮਤ, ਵਹਿਮਾਂ ਭਰਮਾਂ, ਪਾਖੰਡ, ਜਾਤ ਪਾਤ ਦੇ ਵਿਰੁੱਧ ਇੱਕ ਜ਼ਬਰਦਸਤ ਅੰਦੋਲਨ ਸ਼ੁਰੂ ਕੀਤਾ। ਸਿੱਖ ਧਰਮ ਦਾ ਸੰਚਾਲਨ 10 ਗੁਰੂ ਸਾਹਿਬਾਨ ਨੇ ਕੀਤਾ। 10ਵੇਂ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਸਮਾਂ 1666 ਤੋਂ 1708 ਈਸਵੀ ਨੇ ਪੰਜਾਬ ਵਿੱਚ ਮੁਗਲ ਹਕੂਮਤ ਦੀਆਂ ਸਫਾਂ ਵਲੇਟ ਦਿੱਤੀਆਂ। ਆਪ ਤੋਂ ਪਿੱਛੋਂ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਜਾਂ ਗੁਰਤਾ ਪਦਵੀ ਮਿਲੀ। ਇਸ ਕੌਮੀ ਲਹਿਰ ਨੇ ਪੰਜਾਬੀਆਂ ਦੇ ਵਿੱਚ ਸਵੈਮਾਨ, ਆਤਮ ਵਿਸ਼ਵਾਸ ਅਤੇ ਅਣਖ ਦੇ ਗੁਣ ਭਰ ਦਿੱਤੇ। ਪੰਜਾਬ ਦੇ ਵਿੱਚ ਕਿਹੜੀਆਂ-ਕਿਹੜੀਆਂ ਜਾਤੀਆਂ ਦੇ ਲੋਕ ਵਸਦੇ ਹਨ? ਪੰਜਾਬ ਵਿੱਚ ਪਿਛਲੇ 5-6 ਹਜ਼ਾਰ ਵਰ੍ਹਿਆਂ ਤੋਂ ਕਈ ਨਸਲਾਂ ਅਤੇ ਜਾਤੀਆਂ ਦੇ ਲੋਕ ਇੱਥੇ ਆ ਕੇ ਵਸਦੇ ਰਹੇ ਹਨ। ਆਰੀਆ ਲੋਕਾਂ ਤੋਂ ਬਾਅਦ ਯੂਨਾਨੀ, ਸੀਥੀਅਨ, ਕੁਸ਼ਾਨ, ਹੂਣ, ਤੁਰਕ ਅਤੇ ਮੰਗੋਲ ਜਾਤੀ ਦੇ ਲੋਕ ਪੰਜਾਬ ਦੇ ਵਿੱਚ ਆਏ ਅਤੇ ਇੱਥੋਂ ਦੇ ਹੋ ਕੇ ਰਹਿ ਗਏ। ਇਹਨਾਂ ਤੋਂ ਬਿਨਾਂ ਟੱਕ, ਅਭੀਰ ਅਤੇ ਗੁੱਜਰ ਆਦਿਕ ਪ੍ਰਸਿੱਧ ਜਾਤੀਆਂ ਹਨ। ਪੰਜਾਬ ਦੀ ਕਿਰਸਾਨੀ ਵਸੋਂ ਦਾ ਵਡੇਰਾ ਭਾਗ ਜੱਟ ਹਨ, ਜਿਨ੍ਹਾਂ ਨੂੰ ਸਿਥੀਅਨ ਨਸਲ ਨਾਲ ਜੋੜਿਆ ਜਾਂਦਾ ਹੈ। ਪੰਜਾਬ ਵਿੱਚ ਖੱਤਰੀ, ਅਰੋੜੇ, ਵੰਸ਼, ਵੈਸ਼, ਵੈਸ਼ ਇਹਦੇ 'ਚ ਆ ਜਾਂਦੇ ਹੈ ਬਾਣੀਆ ਲੋਕ, ਅਤੇ ਬ੍ਰਾਹਮਣਾਂ ਦਾ ਵੀ ਕਾਫੀ ਹਿੱਸਾ, ਕਾਫੀ ਸੰਖਿਆ ਹੈ। ਇਹਨਾਂ ਤੋਂ ਬਿਨਾਂ ਪੰਜਾਬ ਵਿੱਚ ਅਨੇਕਾਂ ਟੱਪਰੀਵਾਸ ਕਬੀਲੇ ਵੀ ਵਸਦੇ ਹਨ, ਜਿਵੇਂ ਸਾਂਸੀ, ਪੱਖੀਵਾਲ, ਬਾਵਰੀਆ, ਨੱਟ, ਬਾਜੀਗਰ, ਚੰਗੜ ਆਦਿ। ਇਹਨਾਂ ਤੋਂ ਬਿਨਾਂ ਸ਼ੂਦਰ ਜਾਤੀਆਂ ਨਾਲ ਸੰਬੰਧਿਤ ਕੁਝ ਹੋਰ ਜਾਤੀਆਂ ਵੀ ਪੰਜਾਬ ਦੀਆਂ ਮੂਲ ਵਸਨੀਕ ਮੰਨੀਆਂ ਜਾਂਦੀਆਂ ਹਨ। ਅੱਗੇ ਹੈ, ਪੰਜਾਬੀ ਸੱਭਿਆਚਾਰ ਦੀ ਬੁਨਿਆਦੀ ਕਦਰ ਪ੍ਰਣਾਲੀ ਕਿਹੜੀ ਹੈ? ਪੰਜਾਬੀ ਸੱਭਿਆਚਾਰ ਦੀ ਬੁਨਿਆਦੀ ਕਦਰ ਪ੍ਰਣਾਲੀ ਸਵੈਧੀਨਤਾ ਜਾਂ ਸੁਤੰਤਰਤਾ ਹੈ। ਪੰਜਾਬੀ ਲੋਕ ਗੁਲਾਮੀ ਦੇ ਜੀਵਨ ਨੂੰ ਪਸੰਦ ਨਹੀਂ ਕਰਦੇ। ਸ਼ੇਖ ਫਰੀਦ ਜੀ ਨੇ ਇਸ ਕਦਰ ਪ੍ਰਣਾਲੀ ਦਾ ਪ੍ਰਗਟਾਅ ਆਪਣੇ ਇੱਕ ਸ਼ਲੋਕ ਦੇ ਵਿੱਚ ਇਸ ਪ੍ਰਕਾਰ ਕੀਤਾ ਹੈ: ਫਰੀਦਾ ਬਾਰ ਪਰਾਇਐ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰਖਸੀ ਜੀਉ ਸਰੀਰਹੁ ਲੇਹ। ਅਰਥਾਤ ਪਰਾਏ ਦਰਵਾਜ਼ੇ ਅੱਗੇ ਬੈਠ ਕੇ ਜੀਵਨ ਬਿਤਾਉਣ ਨਾਲੋਂ ਮੌਤ ਚੰਗੀ ਹੈ। ਇਸੇ ਕਦਰ ਪ੍ਰਣਾਲੀ ਦਾ ਪ੍ਰਗਟਾਅ ਇੱਕ ਲੋਕ ਗੀਤ ਦੇ ਵਿੱਚ ਵੀ ਹੋਇਆ ਹੈ: ਦੋ ਪੈਰ ਘੱਟ ਤੁਰਨਾ, ਪਰ ਤੁਰਨਾ ਮੜਕ ਦੇ ਨਾਲ। ਪ੍ਰੋਫੈਸਰ ਪੂਰਨ ਸਿੰਘ ਆਪਣੀ ਇੱਕ ਕਵਿਤਾ ਜਵਾਨ ਪੰਜਾਬ ਦੇ ਵਿੱਚ ਇਸੇ ਕਦਰ ਪ੍ਰਣਾਲੀ ਦਾ ਪ੍ਰਗਟਾਅ ਕਰਦਾ ਹੋਇਆ ਲਿਖਦਾ ਹੈ: ਪਿਆਰ ਨਾਲ ਇਹ ਕਰਨ ਗੁਲਾਮੀ, ਜਾਨ ਕੋ ਆਪਣੀ ਵਾਰ ਦਿੰਦੇ, ਪਰ ਟੈਂ ਨਾ ਮੰਨਣ ਕਿਸੇ ਦੀ, ਖਲੋ ਜਾਣ ਡਾਂਗਾਂ ਮੋਢੇ ਤੇ ਉਲਾਰ ਦੇ। ਪੰਜਾਬੀ ਸੱਭਿਆਚਾਰ ਕਿਹੜੇ ਧਰਮ ਨੂੰ ਮੰਨਣ ਵਾਲੇ ਲੋਕਾਂ ਦਾ ਹੈ? ਪੰਜਾਬੀ ਸੱਭਿਆਚਾਰ ਨਾ ਤਾਂ ਸਿੱਖ ਸੱਭਿਆਚਾਰ ਹੈ, ਨਾ ਹਿੰਦੂ ਸੱਭਿਆਚਾਰ ਹੈ, ਨਾ ਮੁਸਲਿਮ ਸੱਭਿਆਚਾਰ, ਨਾ ਹੀ ਈਸਾਈ। ਪੰਜਾਬੀ ਸੱਭਿਆਚਾਰ ਹਰ ਪੰਜਾਬੀ ਦਾ ਸਾਂਝਾ ਸੱਭਿਆਚਾਰ ਹੈ, ਜਿਹੜਾ ਸਵੈਧੀਨਤਾ ਅਤੇ ਸੁਤੰਤਰਤਾ ਦੇ ਸੰਕਲਪ ਦੁਆਲੇ ਉਸਰਿਆ ਹੋਇਆ ਹੈ। ਕਿਸੇ ਸੱਭਿਆਚਾਰ ਦੇ ਵਿੱਚ ਤਣਾਅ ਕਿਉਂ ਅਤੇ ਕਿਵੇਂ ਪੈਦਾ ਹੁੰਦਾ ਹੈ? ਬਦਲਦੀਆਂ ਪਰਿਸਥਿਤੀਆਂ ਹਰ ਸੱਭਿਆਚਾਰ ਉੱਪਰ ਦਬਾਅ ਪਾਉਂਦੀਆਂ ਰਹਿੰਦੀਆਂ ਹਨ। ਅਜੋਕੇ ਪੂੰਜੀਵਾਦ ਯੁੱਗ ਦਾ ਬੁਨਿਆਦੀ ਲੱਛਣ ਪੈਸੇ ਦੀ ਸਰਦਾਰੀ ਕਾਇਮ ਹੋਣਾ ਹੈ। ਪੈਸੇ ਦੀ ਸਰਦਾਰੀ ਨੇ ਪੰਜਾਬੀ ਸੱਭਿਆਚਾਰ ਦੀ ਬੁਨਿਆਦੀ ਕਦਰ ਪ੍ਰਣਾਲੀ ਉੱਪਰ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਹੈ। ਇਸੇ ਕਾਰਨ ਸਾਡਾ ਸੱਭਿਆਚਾਰ ਤਣਾਅਗ੍ਰਸਤ ਹੁੰਦਾ ਜਾ ਰਿਹਾ ਹੈ। ਇਸ ਤਣਾਅ ਤੋਂ ਮੁਕਤ ਹੋਣ ਦੀ ਵਿਧੀ ਇਹ ਹੈ ਕਿ ਅਸੀਂ ਪੈਸੇ ਦੀ ਬਜਾਏ ਆਪਣੀ ਅਣਖ ਸੁਤੰਤਰਤਾ ਨੂੰ ਬਰਕਰਾਰ ਰੱਖੀਏ ਅਤੇ ਪੈਸੇ ਦੀ ਪ੍ਰਾਪਤੀ ਦੇ ਲਈ ਆਪਣੀ ਜ਼ਮੀਰ ਦੇ ਨਾਲ ਸਮਝੌਤੇ ਕਰਨ ਦੀ ਬਜਾਏ ਆਪਣੀ ਅਣਖ ਉੱਤੇ ਡਟ ਕੇ ਪਹਿਰਾ ਦਿੰਦੇ ਰਹੀਏ। ਪ੍ਰਸ਼ਨ, ਪੰਜਾਬੀ ਸੱਭਿਆਚਾਰ ਦੀ ਮੂਲ ਪਛਾਣ ਦੇ ਰਾਹ ਦੇ ਵਿੱਚ ਕਿਹੜੇ-ਕਿਹੜੇ ਰੁਝਾਨ ਰੁਕਾਵਟਾਂ ਪਾਉਂਦੇ ਹਨ? ਪੰਜਾਬੀ ਸੱਭਿਆਚਾਰ ਦੀ ਮੂਲ ਪਛਾਣ ਦੇ ਰਾਹ ਦੇ ਵਿੱਚ ਸੰਪਰਦਾਇਕ ਰੁਝਾਨ ਰੁਕਾਵਟ ਪਾਉਂਦੇ ਹਨ। ਪੰਜਾਬੀ ਸੱਭਿਆਚਾਰ ਸਿੱਖਾਂ, ਮੁਸਲਮਾਨਾਂ ਜਾਂ ਹਿੰਦੂਆਂ ਦਾ ਸਾਂਝਾ ਸੱਭਿਆਚਾਰ ਹੈ। ਜਿਹੜੇ ਵਿਦਵਾਨ ਪੰਜਾਬੀ ਸੱਭਿਆਚਾਰ ਨੂੰ ਸੰਪਰਦਾਇਕ ਦ੍ਰਿਸ਼ਟੀ ਦੇ ਨਾਲ ਵੇਖਦੇ ਹਨ, ਉਹ ਇਸ ਦੀ ਸਹੀ ਅਤੇ ਠੀਕ ਪਹਿਚਾਣ ਨਹੀਂ ਕਰ ਸਕਦੇ। ਇਹ ਸੱਭਿਆਚਾਰ ਸਾਰੇ ਪੰਜਾਬੀਆਂ ਦਾ ਸਾਂਝਾ ਸੱਭਿਆਚਾਰ ਹੈ। ਸਰਬ ਸਾਂਝਾ ਹੋਣ ਵਿੱਚ ਹੀ ਇਸ ਦਾ ਗੌਰਵ ਲੁਕਿਆ ਹੋਇਆ ਹੈ। ਪੰਜਾਬੀ ਸੱਭਿਆਚਾਰ ਦੀ ਕੇਂਦਰੀ ਬਣਤਰ ਬਾਰੇ ਤੁਸੀਂ ਕੀ ਜਾਣਦੇ ਹੋ? ਪੰਜਾਬੀ ਸੱਭਿਆਚਾਰ ਦੀ ਕੇਂਦਰੀ ਬਣਤਰ ਆਮ ਲੋਕਾਂ ਦੀ ਕਿਰਤ ਅਤੇ ਮਿਹਨਤ ਕਾਰਜਸ਼ੀਲ ਹੈ। ਇਹ ਮਿਹਨਤੀ, ਸਿਰੜੀ ਅਤੇ ਸਿਦਕੀ ਲੋਕਾਂ ਦਾ ਸੱਭਿਆਚਾਰ ਹੈ। ਇਸ ਸੱਭਿਆਚਾਰ ਵਿੱਚ ਵਿਹਲੜਾਂ, ਕੰਮਚੋਰਾਂ ਅਤੇ ਨਖੱਟੂ ਲੋਕਾਂ ਦੀ ਕੋਈ ਥਾਂ ਨਹੀਂ ਹੈ। ਕਿਰਤ ਅਮਲ ਦੀ ਵਿਸ਼ੇਸ਼ਤਾ ਨੇ ਪੰਜਾਬੀ ਲੋਕਾਂ ਦੇ ਸੁਭਾਅ ਉੱਤੇ ਕੀ ਅਸਰ ਪਾਇਆ ਹੈ? ਕਿਰਤ ਅਤੇ ਮਿਹਨਤ ਕਰਨ ਦੀ ਰੁਚੀ ਨੇ ਪੰਜਾਬੀਆਂ ਨੂੰ ਆਤਮ ਅਭਿਮਾਨੀ, ਸੁਤੰਤਰਤਾ ਪ੍ਰੇਮੀ ਅਤੇ ਸਾਹਸੀ ਬਣਾ ਦਿੱਤਾ ਹੈ। ਪੰਜਾਬੀ ਲੋਕ ਮੁਸ਼ਕਲ ਤੋਂ ਮੁਸ਼ਕਲ ਸਥਿਤੀ ਦੇ ਵਿੱਚ ਵੀ ਕਿਸੇ ਅੱਗੇ ਹੱਥ ਨਹੀਂ ਅੱਡਦੇ। ਇਹ ਲੋਕ ਆਤਮ ਸਮਰਪਣ ਕਰਨ ਵੇਲੇ ਖੁਸ਼ਾਮਦੀ ਅਤੇ ਕਾਇਰ ਵਿਅਕਤੀ ਨਹੀਂ ਹਨ। ਇਹੀ ਕਾਰਨ ਹੈ ਕਿ ਪੰਜਾਬ ਦੇ ਲੋਕ ਨਾ ਕੇਵਲ ਭਾਰਤ ਵਿੱਚ ਬਲਕਿ ਸਮੁੱਚੇ ਵਿਸ਼ਵ ਦੇ ਵਿੱਚ ਫੈਲੇ ਹੋਏ ਹਨ। ਹਰ ਥਾਂ ਇਹਨਾਂ ਦੀ ਕਦਰ ਹੁੰਦੀ ਹੈ। ਪੰਜਾਬੀ ਸੱਭਿਆਚਾਰ ਵਿੱਚ ਔਰਤ ਦੀ ਸਥਿਤੀ ਕਿਹੋ ਜਿਹੀ ਹੈ? ਪੰਜਾਬੀ ਸੱਭਿਆਚਾਰ ਮਰਦ ਪ੍ਰਧਾਨ ਸਮਾਜ ਹੈ। ਇਸ ਕਾਰਨ ਇਸ ਵਿੱਚ ਔਰਤ ਦੀ ਬਹੁਤੀ ਪੁੱਛ ਪ੍ਰਤੀਤ ਨਹੀਂ ਹੈ। ਜਾਇਦਾਦ ਦਾ ਵਾਰਸ ਵੀ ਮਰਦ ਹੀ ਬਣਦਾ ਹੈ। ਪਰੰਤੂ ਇਹਨਾਂ ਤੱਥਾਂ ਦੇ ਬਾਵਜੂਦ ਪੰਜਾਬੀ ਔਰਤ ਲਾਚਾਰ ਅਤੇ ਗੁਲਾਮ ਨਹੀਂ ਹੈ। ਇਸ ਨੂੰ ਬੁਰਕਾ ਪਾਉਣ ਜਾਂ ਘੁੰਡ ਕੱਢਣ ਦੀ ਹੁਣ ਕੋਈ ਮਜਬੂਰੀ ਨਹੀਂ ਹੈ। ਇਹ ਪੰਜਾਬੀ ਮਰਦ ਵਾਂਗ ਕਰਮਸ਼ੀਲ, ਸਰਗਰਮ ਅਤੇ ਮਿਹਨਤੀ ਸੁਭਾਅ ਵਾਲੀ ਔਰਤ ਹੈ। ਕੋਈ ਅਜਿਹਾ ਅਖਾਣ ਜਾਂ ਲੋਕ ਉਕਤੀ ਲਿਖੋ ਜਿਸ ਤੋਂ ਪੰਜਾਬੀਆਂ ਦੀ ਅਣਖ ਅਤੇ ਮਰਦਾਨਗੀ ਦਾ ਸਬੂਤ ਮਿਲਦਾ ਹੋਵੇ। ਪਹਿਲੀ, ਖਾਧਾ ਪੀਤਾ ਲਾਹੇ ਦਾ, ਰਹਿੰਦਾ ਅਹਿਮਦ ਸ਼ਾਹੇ ਦਾ। ਦੂਜਾ, ਇਹ ਜੱਗ ਮਿੱਠਾ ਅਗਲਾ ਕਿਸਨੇ ਡਿੱਠਾ। ਇਹ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ। ਤੀਜਾ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜੋ ਜੋ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇਹ ਸਨ ਕੁਝ ਲੋਕ ਉਕਤੀਆਂ ਜੋ ਪੰਜਾਬੀਆਂ ਦੀ ਅਣਖ ਅਤੇ ਮਰਦਾਨਗੀ ਦਾ ਸਬੂਤ ਦਿੰਦੀਆਂ ਹਨ। ਸਿੱਖਿਆ ਦੇ ਵਿੱਚ ਮਿਲਦੇ ਨਵੇਂ ਮੌਕਿਆਂ ਨੇ ਔਰਤ ਦੀ ਸ਼ਖਸੀਅਤ ਉੱਤੇ ਕੀ ਪ੍ਰਭਾਵ ਪਾਇਆ ਹੈ? ਸਿੱਖਿਆ ਵਿੱਚ ਵਾਧੇ ਨੇ ਔਰਤ ਨੂੰ ਆਰਥਿਕ ਤੌਰ 'ਤੇ ਆਤਮ ਨਿਰਭਰ ਬਣਾਇਆ ਹੈ। ਉਹ ਆਪਣੀ ਸਵੈ ਹੋਂਦ ਦੇ ਪ੍ਰਤੀ ਚੇਤੰਨ ਹੋਈ ਹੈ। ਉਸ ਦਾ ਅਨੁਭਵ ਅਮੀਰ ਹੋਇਆ ਹੈ, ਜਿਸ ਕਾਰਨ ਉਸਨੇ ਆਪਣੇ ਹਿੱਤ ਦੇ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ ਹੈ। ਹੁਣ ਉਹ ਮਰਦ ਦੀ ਪਿਛਲੱਗ ਬਣ ਕੇ ਜਿਉਣ ਦੀ ਥਾਂ ਉਸ ਦੀ ਬਰਾਬਰੀ ਕਰ ਰਹੀ ਹੈ। ਵੋਟ ਦੇ ਅਧਿਕਾਰ ਨੇ ਔਰਤ ਦੀ ਸ਼ਖਸੀਅਤ ਅੰਦਰ ਕੀ ਤਬਦੀਲੀ ਲਿਆਂਦੀ ਹੈ? ਵੋਟ ਅਧਿਕਾਰ ਨੇ ਔਰਤ ਵਿੱਚ ਸਵੈ ਵਿਸ਼ਵਾਸ ਦੀ ਭਾਵਨਾ ਨੂੰ ਜਾਗਰਿਤ ਕੀਤਾ ਹੈ। ਭਾਵੇਂ ਬਹੁਤਾ ਸਮਾਂ ਔਰਤ ਆਪਣੇ ਮਰਦ ਦੇ ਆਖੇ ਲੱਗ ਕੇ ਹੀ ਵੋਟ ਪਾਉਂਦੀ ਰਹੀ ਹੈ, ਪਰ ਹੁਣ ਪੜ੍ਹੀ ਲਿਖੀ ਔਰਤ ਆਪਣੀ ਇੱਛਾ ਦੇ ਅਨੁਸਾਰ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ ਲੱਗੀ ਹੈ। ਪੰਚਾਇਤ ਦੀਆਂ ਚੋਣਾਂ ਦੇ ਵਿੱਚ ਔਰਤ ਉਮੀਦਵਾਰਾਂ ਦੇ ਲਈ ਸੀਟਾਂ ਰਿਜ਼ਰਵ ਹੋ ਗਈਆਂ ਹਨ। ਇਸ ਸੂਰਤ ਵਿੱਚ ਬਹੁਤ ਸਾਰੀਆਂ ਔਰਤਾਂ ਪੰਚ ਅਤੇ ਸਰਪੰਚ ਬਣ ਕੇ ਸਮਾਜਿਕ ਵਿਕਾਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾ ਰਹੀਆਂ ਹਨ। ਇਉਂ ਸਹਿਜੇ ਸਹਿਜੇ ਔਰਤ ਪੂਰੀ ਤਰ੍ਹਾਂ ਖੁਦ ਮੁਖਤਿਆਰ ਅਤੇ ਆਤਮ ਨਿਰਭਰ ਹੁੰਦੀ ਜਾ ਰਹੀ ਹੈ।
ਪੰਜਾਬੀ ਸੱਭਿਆਚਾਰ ਵਿੱਚ ਮੁੰਡੇ ਅਤੇ ਕੁੜੀ ਦੇ ਜਨਮ ਲੈਣ ਸਮੇਂ ਕੀ ਕੀ ਰਸਮਾਂ ਰੀਤਾਂ ਦੇ ਵਿੱਚ ਫਰਕ ਹੈ? ਪੰਜਾਬੀ ਸੱਭਿਆਚਾਰ ਵਿੱਚ ਮੁੰਡੇ ਦੇ ਜਨਮ ਲੈਣ 'ਤੇ ਬਹੁਤ ਖੁਸ਼ੀਆਂ ਮਨਾਈਆਂ ਜਾਂਦੀਆਂ ਹਨ, ਪਰ ਕੁੜੀ ਦੇ ਜਨਮ ਲੈਣ 'ਤੇ ਉਦਾਸੀ ਦਾ ਆਲਮ ਛਾ ਜਾਂਦਾ ਹੈ। ਮੁੰਡੇ ਦੇ ਜੰਮਣ 'ਤੇ ਦਰਵਾਜ਼ੇ ਅੱਗੇ ਸ਼ਰੀਂਹ ਦੇ ਪੱਤੇ ਬੰਨ੍ਹੇ ਜਾਂਦੇ ਹਨ, ਖੁਸਰੇ ਅਤੇ ਲਾਗੀ ਵਧਾਈ ਦੇਣ ਵਾਸਤੇ ਆਉਂਦੇ ਹਨ, ਪਰ ਕੁੜੀ ਦੇ ਜਨਮ ਲੈਣ ਦੀ ਖਬਰ ਸੁਣਦਿਆਂ ਹੀ ਮੁਰਦੇ ਹਾਣੀ ਚੁੱਪ ਛਾ ਜਾਂਦੀ ਹੈ। ਪਿਛਲੇ ਸਮਿਆਂ ਦੇ ਵਿੱਚ ਕੁੜੀ ਨੂੰ ਅਫੀਮ ਚਟਾ ਕੇ ਜਾਂ ਕੁੱਜੇ ਵਿੱਚ ਬੰਦ ਕਰਕੇ ਮਾਰ ਦਿੱਤਾ ਜਾਂਦਾ ਸੀ। ਕੁੜੀ ਦੇ ਹੱਥ ਵਿੱਚ ਇੱਕ ਪੂਣੀ ਫੜਾ ਕੇ ਕਿਹਾ ਜਾਂਦਾ ਸੀ ਕਿ ਚਰਖਾ ਕੱਤੀਂ, ਆਪ ਨਾ ਆਈਂ, ਵੀਰ ਨੂੰ ਘੱਤੀਂ। ਸਥਿਤੀ ਦੀ ਤਰਾਸਦੀ ਇਹ ਹੈ ਕਿ ਅਜੇ ਤੱਕ ਵੀ ਲੋਕਾਂ ਦਾ ਕੁੜੀ ਬਾਰੇ ਦ੍ਰਿਸ਼ਟੀਕੋਣ ਬਹੁਤਾ ਨਹੀਂ ਬਦਲਿਆ। ਪੂੰਜੀਵਾਦ ਦੇ ਦੌਰ ਦੇ ਵਿੱਚ ਵੀ ਕੁੜੀ ਮੁੰਡੇ ਦਾ ਭੇਦਭਾਵ ਹੈ, ਕਿਉਂਕਿ ਦਾਜ ਦਹੇਜ ਦੇ ਕਾਰਨ ਕੁੜੀ ਦੇ ਵਿਆਹ ਤੋਂ ਹਰੇਕ ਟਲਦਾ ਹੈ ਅਤੇ ਇਸ ਲਈ ਮਤਲਬ ਕਿ ਉਹ ਜੇ ਸੰਭਵ ਹੁੰਦਾ ਹੈ ਤਾਂ ਅਲਟਰਾਸਾਊਂਡ ਕਰਾ ਕੇ ਅਬੋਰਸ਼ਨ ਵਗੈਰਾ ਕਰਾ ਦਿੰਦੇ ਨੇ। ਮੱਧ ਵਰਗ ਦੇ ਵਿੱਚ ਇਹ ਜ਼ਿਆਦਾ ਦੇਖਿਆ ਜਾਂਦਾ ਹੈ। ਪੰਜਾਬ ਦੇ ਪਦਾਰਥਕ ਸੱਭਿਆਚਾਰ ਦੇ ਵਿੱਚ ਇਮਾਰਤ ਸਾਜ਼ੀ ਦੇ ਪੱਖੋਂ ਕੀ ਤਬਦੀਲੀਆਂ ਆਈਆਂ ਹਨ? ਪੰਜਾਬ ਦੇ ਪਦਾਰਥਕ ਸੱਭਿਆਚਾਰ ਦੇ ਵਿੱਚ ਇਮਾਰਤ ਸਾਜ਼ੀ ਦੇ ਪੱਖੋਂ ਬਹੁਤ ਸਾਰੀਆਂ ਤਬਦੀਲੀਆਂ ਆਈਆਂ ਹਨ। ਪੰਜਾਬ ਦੇ ਪੁਰਾਣੇ ਘਰਾਂ ਵਿੱਚ ਪਿਛਲੇ ਪਾਸੇ ਸਬਾਤਾਂ ਅਤੇ ਅਗਲੇ ਪਾਸੇ ਦਰਵਾਜ਼ੇ ਜਾਂ ਬੈਠਕਾਂ ਹੁੰਦੀਆਂ ਸਨ। ਘਰ ਦਾ ਪਿਛਲਾ ਪਾਸਾ ਔਰਤਾਂ ਦੇ ਰਹਿਣ ਬਹਿਣ ਦੇ ਲਈ ਵਰਤਿਆ ਜਾਂਦਾ ਸੀ, ਜਦੋਂ ਕਿ ਦਰਵਾਜ਼ੇ ਅਤੇ ਬੈਠਕਾਂ ਆਉਣ ਜਾਣ ਵਾਲੇ ਮਰਦਾਂ ਦੇ ਲਈ ਵਰਤੀਆਂ ਜਾਂਦੀਆਂ ਸਨ। ਪਰੰਤੂ ਪਿਛਲੇ ਕੁਝ ਸਮੇਂ ਤੋਂ ਘਰਾਂ ਦੀ ਬਣਤਰ ਬਦਲ ਗਈ ਹੈ। ਹੁਣ ਮਰਦਾਂਵੀਂ ਬੈਠਕ ਦੀ ਥਾਂ ਸਾਂਝੇ ਡਰਾਇੰਗ ਰੂਮ ਜਾਂ ਲਾਬੀ ਨੇ ਲੈ ਲਈ ਹੈ। ਬੈੱਡਰੂਮ ਕਲਚਰ ਨੇ ਔਰਤ ਮਰਦ ਦੇ ਸੰਬੰਧਾਂ ਦੇ ਵਿੱਚ ਵਧੇਰੇ ਆਜ਼ਾਦੀ ਲੈ ਆਂਦੀ ਹੈ। ਰਸੋਈ ਵੀ ਲਾਬੀ ਦੇ ਵਿੱਚ ਖੁੱਲ੍ਹਦੀ ਹੈ। ਇਸ ਤਰ੍ਹਾਂ ਔਰਤ ਉੱਪਰ ਬਹੁਤ ਸਾਰੀਆਂ ਵਰਜਨਾਵਾਂ ਆਪਣੇ ਆਪ ਖਤਮ ਹੋ ਗਈਆਂ ਹਨ। ਪੰਜਾਬੀ ਕਿੱਸਾ ਕਾਵਿ ਦੇ ਪ੍ਰਮੁੱਖ ਲੱਛਣ ਕਿਹੜੇ-ਕਿਹੜੇ ਹਨ? ਸਾਦਗੀ, ਸਦਾਚਾਰ, ਸੁਤੰਤਰਤਾ ਅਤੇ ਸੰਜਮ ਪੰਜਾਬੀ ਕਿੱਸਾ ਕਾਵਿ ਦੇ ਪ੍ਰਮੁੱਖ ਲੱਛਣ ਹਨ। ਇਹਨਾਂ ਲੱਛਣਾਂ ਦੇ ਕਾਰਨ ਹੀ ਕਿੱਸਾ ਕਾਵਿ ਪੰਜਾਬੀਆਂ ਦਾ ਸਭ ਤੋਂ ਲੋਕਪ੍ਰਿਯ ਕਾਵਿ ਰੂਪ ਬਣਿਆ ਰਿਹਾ ਹੈ। ਪੰਜਾਬੀ ਕਿੱਸਾ ਕਾਵਿ ਦੇ ਕਿਹੜੇ ਪਾਤਰ ਵਿਦੇਸ਼ਾਂ ਦੇ ਨਾਲ ਸੰਬੰਧ ਰੱਖਦੇ ਹਨ? ਮਹੀਵਾਲ, ਪੁੰਨੂੰ, ਸ਼ੀਰੀ, ਫਰਹਾਦ, ਲੈਲਾ ਮਜਨੂੰ, ਯੂਸਫ ਜ਼ੁਲੇਖਾ ਵਰਗੇ ਪਾਤਰ ਵਿਦੇਸ਼ਾਂ ਨਾਲ ਸੰਬੰਧ ਰੱਖਦੇ ਹਨ, ਪਰੰਤੂ ਪੰਜਾਬੀਆਂ ਨੇ ਬੜੀ ਉਦਾਰਤਾ ਅਤੇ ਦਰਿਆਦਿਲੀ ਦੇ ਨਾਲ ਇਹਨਾਂ ਵਿਦੇਸ਼ੀ ਪਾਤਰਾਂ ਨੂੰ ਵੀ ਅਪਣਾਈ ਰੱਖਿਆ ਹੈ।
ਤ੍ਰਿੰਜਣ ਕਿਸ ਨੂੰ ਕਹਿੰਦੇ ਹਨ? ਗਿਆਨੀ ਗੁਰਦਿੱਤ ਸਿੰਘ ਦਾ ਵਿਚਾਰ ਹੈ, ਜਿਸ ਆਂਗਨ ਜਾਂ ਵਿਹੜੇ ਵਿੱਚ ਬੈਠ ਕੇ ਪੰਜਾਬ ਦੀਆਂ ਇਸਤਰੀਆਂ, ਖਾਸ ਕਰਕੇ ਜਵਾਨ ਕੁੜੀਆਂ, ਚਰਖੇ ਚਲਾਉਣ, ਸੂਤ ਕੱਤਣ, ਅਟੇਰਨ ਦਾ ਕੰਮ ਕਰਦੀਆਂ ਹਨ, ਉਸ ਨੂੰ ਤ੍ਰਿੰਜਣ ਕਿਹਾ ਜਾਂਦਾ ਹੈ। ਵਸਦੇ ਘਰਾਂ ਵਿੱਚ ਤ੍ਰਿੰਜਣ ਲਾਉਣ ਬਾਰੇ ਕੀ ਲੋਕ ਧਾਰਨਾ ਬਣੀ ਹੋਈ ਸੀ? ਪੰਜਾਬ ਦੇ ਲੋਕਾਂ ਵਿੱਚ ਤ੍ਰਿੰਜਣਾਂ ਦੇ ਬਾਰੇ ਇਹ ਧਾਰਨਾ ਬਣੀ ਹੋਈ ਸੀ ਕਿ ਤ੍ਰਿੰਜਣ ਉਜਾੜ ਭਾਲਦਾ ਹੈ, ਇਸ ਲਈ ਵਸਦੇ ਘਰਾਂ ਦੇ ਵਿੱਚ ਤ੍ਰਿੰਜਣ ਨਹੀਂ ਲਾਉਣਾ ਚਾਹੀਦਾ। ਤ੍ਰਿੰਜਣ ਵਿੱਚ ਛੋਪ ਪਾਉਣਾ ਕਿਸ ਨੂੰ ਕਹਿੰਦੇ ਹਨ? ਛੋਪ ਪਾਉਣ ਦਾ ਅਰਥ ਹੈ ਕੱਤਣ ਵਾਲੀਆਂ ਪੂਣੀਆਂ ਜਾਂ ਗੋੜਿਆਂ ਨੂੰ ਵਿਉਂਤ ਦੇ ਨਾਲ ਰੱਖਣਾ। ਵੱਖ-ਵੱਖ ਘਰਾਂ ਤੋਂ ਲਿਆਂਦੀਆਂ ਹੋਈਆਂ ਪੂਣੀਆਂ ਦੇ ਗੁੱਡੇ ਨੂੰ ਜੋਟੇ ਉੱਤੇ ਜੋਟਾ ਬਣਾ ਕੇ ਟਿਕਾਉਣ ਦੇ ਅਮਲ ਨੂੰ ਛੋਪ ਪਾਉਣਾ ਕਹਿੰਦੇ ਹਨ। ਤ੍ਰਿੰਜਣ ਵਿੱਚ ਮਰੈਲਣ ਕੁੜੀ ਦੀ ਕੀ ਭੂਮਿਕਾ ਹੁੰਦੀ ਹੈ? ਮਰੈਲਣ ਕੁੜੀ ਕੱਤਣ ਦੇ ਵਿੱਚ ਛੋਹਲੀ ਤੇਜ਼ ਕੁੜੀ ਨੂੰ ਕਿਹਾ ਜਾਂਦਾ ਹੈ। ਇਸ ਕੁੜੀ ਦੇ ਜ਼ਿੰਮੇ ਆਪਣੇ ਹਿੱਸੇ ਦੀਆਂ ਪੂਣੀਆਂ ਕੱਤਣ ਦੇ ਨਾਲ ਨਾਲ ਦੂਜੀਆਂ ਔਰਤਾਂ ਨੂੰ ਪੂਣੀਆਂ ਵੰਡਣ, ਸਪਲਾਈ ਕਰਨ ਦੀ ਡਿਊਟੀ ਹੁੰਦੀ ਹੈ। ਮਰੇਲਣ ਕੁੜੀ ਇਹ ਦੋਵੇਂ ਕੰਮ ਨਾਲੋਂ ਨਾਲ ਬੜੀ ਚੁਸਤੀ ਫੁਰਤੀ ਦੇ ਨਾਲ ਕਰਦੀ ਜਾਂਦੀ ਹੈ। ਮ ਰਾਰੇ ਨੂੰ ਦਲਾਵਾਂ, ਲੱਲਾ ਲੱਲੇ ਦੇ ਪੈਰ 'ਚ ਹਾਹਾ ਤੇ ਨਾਣਾ, ਮਰੈਲਣ। ਚਰਖਾ ਕੱਤਣ ਨਾਲ ਸੰਬੰਧਿਤ ਪੰਜਾਬੀ ਦੇ ਕੁਝ ਲੋਕ ਗੀਤ ਲਿਖੋ। ਪੰਜਾਬੀ ਲੋਕ ਗੀਤਾਂ ਵਿੱਚ ਚਰਖਾ ਕੱਤਣ ਦੀ ਕਿਰਿਆ ਬਾਰੇ ਬਹੁਤ ਸਾਰੇ ਹਵਾਲੇ ਮਿਲਦੇ ਹਨ। ਜੋਗੀ ਉੱਤਰ ਪਹਾੜੋਂ ਆਇਆ ਚਰਖੇ ਦੀ ਘੂਕ ਸੁਣ ਕੇ। ਚਰਖਾ ਮੈਂ ਆਪਣਾ ਕਤਾਂ, ਤੰਦ ਤੇਰਿਆਂ ਦੁੱਖਾਂ ਦੀ ਪਾਵਾਂ। ਚੀਕੇ ਚਰਖਾ ਬਿਸ਼ਨੀਏ ਤੇਰਾ, ਲੋਕਾਂ ਭਾਣੇ ਮੋਰ ਬੋਲਦਾ। ਚਰਖਾ ਮੇਰਾ ਰੋਣਾ ਭੋਣਾ, ਵਿੱਚ ਸੋਨੇ ਦੀਆਂ ਮੇਖਾਂ। ਮਾਂ ਮੇਰੀ ਦੀਆਂ ਯਾਦਾਂ ਆਵਨ, ਜਦ ਚਰਖੇ ਵੱਲ ਵੇਖਾਂ। ਮਾਂ ਮੇਰੀ ਨੇ ਚਰਖਾ ਦਿੱਤਾ, ਪੀੜ੍ਹੀ ਲਿਆ ਦੇ, ਪੀੜ੍ਹੀ ਲਿਆ ਦੇ ਤੂੰ, ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ। ਕੀ ਬੋਲ ਨੇ? ਮਾਂ ਮੇਰੀ ਨੇ ਚਰਖਾ ਦਿੱਤਾ, ਪੀੜ੍ਹੀ ਲਿਆ ਦੇ ਤੂੰ, ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ। ਚੋਪ ਵਾਲੇ ਸੂਤ ਦੇ ਗੀਤਾਂ ਬਾਰੇ ਤੁਸੀਂ ਕੀ ਜਾਣਦੇ ਹੋ? ਚੋਪ ਵਾਲੇ ਸੂਤ ਦਾ ਗੀਤ ਇਹੋ ਜਿਹਾ ਹੁੰਦਾ ਹੈ। ਬਾਬਲ ਕਾਜ ਰਚਾਇਆ, ਸਭ ਪਰਿਵਾਰ ਬੁਲਾਇਆ, ਪਾਂਧੇ ਬੇਟਾ ਬੁਲਾਵੋ, ਸਾਹਾ ਧੁਰ ਪਹੁੰਚਾਵੋ। ਪਹਿਲੀ ਚਿੱਠੀ ਮੇਰੇ ਨਾਨਕੜੇ, ਬਾਬਲ ਕਾਜ ਰਚਾਇਆ, ਕੱਤ ਨੀ ਨਾਨੜੀਏ ਸੂਤ ਤਾਣਾ, ਨਾਨੇ ਠੋਕ ਬਣਾਇਆ। ਸਰਹੰਦ ਤੋਂ ਲਿਆਂਦੀ ਮਜੀਠ ਨੀ ਸੂਹਾ ਚੋਪ ਰੰਗਾਇਆ, ਕੱਢ ਨੀ ਅੰਮੜੀਏ ਚੋਪ ਕੁੜੇ ਨੀ, ਜਿਹੜਾ ਸੂਤ ਕਤਾਇਆ।
ਮਲਵਈ ਮਰਦਾਂ ਦੇ ਗਿੱਧੇ ਦੇ ਵਿੱਚ ਦਾ ਅਸਲੀ ਰੂਪ ਕਿੱਥੇ ਮਿਲਦਾ ਹੈ? ਮਲਵਈ ਮਰਦਾਂ ਦੇ ਗਿੱਧੇ ਦਾ ਅਸਲ ਰੂਪ ਗਿੱਧੇ ਦੀਆਂ ਢਾਣੀਆਂ ਦੇ ਵਿੱਚ ਮਿਲਦਾ ਹੈ। ਇਹ ਢਾਣੀਆਂ ਲੁਧਿਆਣਾ, ਸੰਗਰੂਰ, ਫਰੀਦਕੋਟ ਅਤੇ ਬਠਿੰਡੇ ਦੇ ਪਿੰਡਾਂ ਦੇ ਵਿੱਚ ਮਿਲਦੀਆਂ ਹਨ। ਪਿੰਡ ਦੇ 5-7 ਮੁੰਡੇ ਕਿਸੇ ਸ਼ਾਇਰ ਦੀ ਅਗਵਾਈ ਦੇ ਵਿੱਚ ਜੁੜ ਕੇ ਸ਼ੌਕੀਆ ਕਲਾਕਾਰ ਮੰਡਲੀ ਬਣਾ ਲੈਂਦੇ ਹਨ। ਇਸ ਮੰਡਲੀ ਨੂੰ ਗਿੱਧੇ ਦੀ ਢਾਣੀ ਕਿਹਾ ਜਾਂਦਾ ਹੈ। ਗਿੱਧੇ ਦੀ ਟੀਮ 'ਤੇ ਕਿੰਨੇ ਮੈਂਬਰ ਹੋ ਸਕਦੇ ਹਨ? ਗਿੱਧੇ ਦੀ ਟੀਮ ਦੇ ਮੈਂਬਰਾਂ ਦੀ ਗਿਣਤੀ ਸੁਨਿਸ਼ਚਿਤ ਨਹੀਂ ਹੈ। ਇੱਕ ਟੀਮ ਵਿੱਚ 8-10 ਮੈਂਬਰਾਂ ਤੋਂ ਲੈ ਕੇ 20-22 ਤੱਕ ਮੈਂਬਰ ਹੋ ਸਕਦੇ ਹਨ। ਇਹ ਟੀਮ ਜਾਂ ਢਾਣੀ ਆਪਣੇ ਮੁਖੀਏ ਜਾਂ ਪਿੰਡ ਦੇ ਨਾਮ ਦੇ ਨਾਲ ਜਾਣੀ ਜਾਂਦੀ ਹੈ, ਜਿਵੇਂ ਮਿਠਿਆਲ ਦਾ ਗਿੱਧਾ, ਪਾਲ ਭੁੱਲਰ ਦੀ ਟੋਲੀ, ਭਗਤੂ ਦੀ ਢਾਣੀ ਆਦਿਕ। ਇੱਕ ਢਾਣੀ ਦੇ ਵਿੱਚ ਬੋਲੀ ਪਾਉਣ ਵਾਲਿਆਂ ਦੇ ਗਿਣਤੀ 7-8 ਤੱਕ ਹੋ ਸਕਦੀ ਹੈ, ਪਰ ਮੋਢੀ ਸ਼ਾਇਰ ਇੱਕ ਹੀ ਹੁੰਦਾ ਹੈ, ਉਹ ਆਗੂ ਗਿਣਿਆ ਜਾਂਦਾ ਹੈ ਅਤੇ ਬਾਕੀ ਦੇ ਪਾਛੂ। ਬੋਲੀ ਪਾਉਣ ਵਾਲੇ ਮੋਢੀ ਸ਼ਾਇਰ ਦੇ ਚੇਲੇ ਬਾਲਕ ਜਾਂ ਸਾਥ ਸਾਜ਼ਿੰਦਿਆਂ ਦੇ ਵਿੱਚੋਂ ਹੁੰਦੇ ਹਨ। ਰਿਪੀਟ, ਗਿੱਧੇ ਦੀ ਟੀਮ ਦੇ ਕਿੰਨੇ ਮੈਂਬਰ ਹੋ ਸਕਦੇ ਹਨ? ਗਿੱਧੇ ਦੀ ਟੀਮ ਦੇ ਮੈਂਬਰਾਂ ਦੀ ਗਿਣਤੀ ਸੁਨਿਸ਼ਚਿਤ ਨਹੀਂ ਹੈ। ਇੱਕ ਟੀਮ ਦੇ ਵਿੱਚ 8-10 ਮੈਂਬਰਾਂ ਤੋਂ ਲੈ ਕੇ 20-22 ਤੱਕ ਮੈਂਬਰ ਹੋ ਸਕਦੇ ਹਨ। ਇਹ ਟੀਮ ਜਾਂ ਢਾਣੀ ਆਪਣੇ ਮੁਖੀਏ ਜਾਂ ਪਿੰਡ ਦੇ ਨਾਮ ਨਾਲ ਜਾਣੀ ਜਾਂਦੀ ਹੈ, ਜਿਵੇਂ ਮਿਠਿਆਲ ਦਾ ਗਿੱਧਾ, ਪਾਲ ਭੁੱਲਰ ਦੀ ਟੋਲੀ, ਭਗਤੂ ਦੀ ਢਾਣੀ ਆਦਿ। ਇੱਕ ਢਾਣੀ ਦੇ ਵਿੱਚ ਬੋਲੀ ਪਾਉਣ ਵਾਲਿਆਂ ਦੀ ਗਿਣਤੀ 7-8 ਤੱਕ ਹੋ ਸਕਦੀ ਹੈ, ਪਰ ਮੋਢੀ ਸ਼ਾਇਰ ਇੱਕ ਹੀ ਹੁੰਦਾ ਹੈ, ਉਹ ਆਗੂ ਗਿਣਿਆ ਜਾਂਦਾ ਹੈ, ਬਾਕੀ ਦੇ ਪਾਛੂ। ਬੋਲੀ ਪਾਉਣ ਵਾਲੇ ਮੁੱਢੇ ਮੋਢੀ ਸ਼ਾਇਰ ਦੇ ਚੇਲੇ ਬਾਲਕ ਜਾਂ ਸਾਜ਼ਿੰਦੇ ਹੁੰਦੇ ਹਨ। ਅੱਜ ਦੇ ਵਾਸਤੇ ਇੰਨਾ ਹੀ। 33 ਨੰਬਰ ਤੋਂ ਬਾਅਦ ਵਾਲੇ ਜਿਹੜੇ ਪ੍ਰਸ਼ਨ ਨੇ, ਉਹ ਆਪਾਂ ਕੱਲ੍ਹ ਅਪਲੋਡ ਕਰ ਦਿਆਂਗੇ। ਕੀਮਤੀ ਸਮਾਂ ਦੇਣ ਵਾਸਤੇ ਤੁਹਾਡਾ ਧੰਨਵਾਦ।